ਆਹ ਕਾਕਾ ਪੁਲ ਬਣਾਦਾ ਬੀਬੇ ਵਾਲਾ ਚੌਂਕ ਤਾਂ ਨਹੀਂ ਇੱਥੇ, ਮੈਨੂੰ ਪਤਾ ਇੱਥੇ ਬਹੁਤ ਰੂਟ ਚੱਕੇ ਨੇ ਬੀਬੇ ਵਾਲਾ ਚੌਂਕ ਤੇ, ਮੈਨੂੰ ਯਾਦ ਆ ਸਾਰੀਆਂ ਗੱਲਾਂ। ਕਿਉਂ ਪੁਰਾਣੇ ਛੇੜੇ ਛੇੜਦਾ, ਕਿਉਂ ਬੇਇੱਜ਼ਤੀ ਕਰਾਉਣਾ ਮੁੰਡਿਆਂ ਤੋਂ? ਜਵਾਕ ਬੈਠੇ ਨੇ ਆਪਣੇ, ਜਵਾਕ ਬੈਠੇ ਨੇ ਆਪਣੇ ਪਿੱਛੇ।
ਸੋਸ਼ਲ ਮੀਡੀਆ ਤੇ ਨੀਵੇਂ ਪੱਧਰ ਦੀਆਂ ਵੀਡੀਓ ਪਾ ਕੇ ਪੇਜ ਲਾਈਕ ਵਧਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਅਜਿਹੇ ਲੋਕਾਂ ਨੂੰ ਨਕੇਲ ਪਾਉਣ ਦੇ ਮਕਸਦ ਦੇ ਨਾਲ ਬਠਿੰਡਾ ਜ਼ਿਲ੍ਹੇ ਦੇ ਪਿੰਡ ਰਾਮਣਵਾਸ ਦੇ ਲੋਕ ਹੁਣ ਇਕੱਠੇ ਹੋ ਗਏ ਨੇ। ਪਹਿਲਾਂ ਉਹਨਾਂ ਥਾਣਾ ਬਾਲਿਆਂਵਾਲੀ ਵਿੱਚ ਦਰਖਾਸਤ ਦਿੱਤੀ ਤੇ ਹੁਣ ਪਿੰਡ ਦਾ ਇਕੱਠ ਕਰਕੇ ਅਗਲੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ। ਪਿੰਡ ਦੇ ਨੌਜਵਾਨਾਂ ਨੂੰ ਹੁਣ ਸਮਾਜਿਕ ਸੰਸਥਾਵਾਂ ਦਾ ਵੀ ਸਾਥ ਮਿਲਣਾ ਸ਼ੁਰੂ ਹੋ ਗਿਆ ਹੈ।
ਨੇ ਵੀਡੀਓ ਨੂੰ ਪੂਰੀ ਸੁਣਿਓ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਜਿਹੜੇ WhatsApp ਦੀ ਵਰਤੋਂ ਜਾਂ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਨੇ, ਕੁਝ ਇੱਕ ਪ੍ਰੋਡਿਊਸਰ ਨਾਂ ਦੇ ਨੌਜਵਾਨ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ, ਗੰਦੀਆਂ ਤੋਂ ਗੰਦੀਆਂ ਵੀਡੀਓ ਜਿਹੜੀ ਅਪਲੋਡ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ। ਸੋ ਕੱਲ ਉਹਨਾਂ ਨੇ ਇੱਕ ਵੀਡੀਓ ਜਿਹੜੀ ਸਾਡੇ ਪਿੰਡ ਰਾਮਣਵਾਸ ਦਾ ਨਾਮ ਲੈ ਕੇ ਜਿਹੜੀ ਉਹ ਸ਼ੇਅਰ ਕੀਤੀ ਆ, ਅਪਲੋਡ ਕੀਤੀ ਆ, ਉਸ ਦੇ ਖਿਲਾਫ ਪੂਰੇ ਪਿੰਡ ਦੀ ਤਰਫੋਂ ਅੱਜ ਅਸੀਂ ਥਾਣੇ ਦੇ ਅੱਗੇ ਖੜੇ ਆ, ਐਫ ਆਰ ਆਈ ਦਰਜ ਕਰਾ ਕੇ ਚੱਲੇ ਆ, ਉਹਨਾਂ ਦੇ ਪਰਚਾ ਬਣਦੀ ਕਾਰਵਾਈ ਕਰਾ ਕੇ ਚੱਲੇ ਆ। ਜੇਕਰ ਪ੍ਰਸ਼ਾਸਨ ਉਹਨਾਂ ਤੇ ਬਣਦੀ ਕਾਰਵਾਈ ਨਹੀਂ ਕਰਦਾ ਤੇ ਦੋ ਦਿਨਾਂ ਦਾ ਅਲਟੀਮੇਟਮ ਆ ਜਿਹੜਾ ਵੀ ਪ੍ਰਸ਼ਾਸਨ ਨੂੰ ਦੇ ਕੇ ਚੱਲੇ ਆ। ਜੇ ਨਹੀਂ ਉਹਨਾਂ ਤੇ ਕਾਰਵਾਈ ਹੁੰਦੀ ਤੇ ਇਸ ਤੋਂ ਵੱਡਾ ਸੰਘਰਸ਼ ਕੀਤਾ ਜਾਵੇਗਾ। ਤੇ ਇਸ ਵੀਡੀਓ ਨੂੰ ਦੇਖਣ
ਬਾਕੀ ਜੇ ਕੋਈ ਸਾਡਾ ਟਕਰਾਅ ਹੋ ਗਿਆ, ਅਸੀਂ ਟਰਾਲੀਆਂ ਭਰ ਕੇ ਉਹਦੇ ਪਿੰਡ ਵੀ ਆ ਸਕਦੇ ਹਾਂ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੈ। ਜੇ ਸਾਡਾ ਟਕਰਾਅ ਹੋ ਗਿਆ, ਅਸੀਂ ਕੁਝ ਵੀ ਕਰ ਸਕਦੇ ਹਾਂ, ਸਾਨੂੰ ਜਿੱਥੇ ਮਿਲ ਗਿਆ ਉਹਦੀ ਰੇਲ ਬਣਾਵਾਂਗੇ। ਜੇ ਪਹਿਲ ਪਹਿਲ ਦੇਵਾਂਗੇ ਅਸੀਂ ਪ੍ਰਸ਼ਾਸਨ ਨੂੰ ਕਾਨੂੰਨੀ ਕਾਰਵਾਈ ਨੂੰ। ਦੂਜੀ ਗੱਲ, ਪ੍ਰੋਡਿਊਸਰਾ ਸਾਡਾ ਪਿੰਡ ਰਾਮਣਵਾਸ ਆ, ਸਾਡਾ ਪਿੰਡ ਦਾ ਇਤਿਹਾਸ ਫਰੋਲ ਕੇ ਦੇਖ ਲਈ, ਅਸੀਂ ਬਖਸ਼ਿਆ ਕਿਸੇ ਨੂੰ ਨਹੀਂ। ਸਾਡੇ ਪਿੰਡ ਦਾ ਏਕਾ ਬਹੁਤ ਆ, ਠੀਕ ਹੈ। ਤੂੰ ਬਹੁਤ ਜਿਹੜਾ ਗੰਦ ਪਾਇਆ ਨਾ, ਗਾਲਾਂ ਕੱਢ ਕੱਢ ਤੂੰ ਖਰਾਬ ਕਰੀ ਜਾਂਦਾ ਸੱਭਿਆਚਾਰ। ਤੇਰੀ ਰੇਲ ਅਸੀਂ ਨਹੀਂ, ਸਾਥੋਂ ਬਚੇਗਾ ਕੋਈ ਹੋਰ ਬਣਾ ਦੂ, ਤੇਰਾ ਦਿਨ ਤੇਰੇ ਨੇੜੇ ਹੀ ਆਏ ਪਏ ਆ।
ਇੱਕ ਗੱਲ ਇਹ ਹੈ ਵੀ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਜਿੰਨੇ ਵੀ ਇਨਸਾਫਵੰਦ ਲੋਕ ਨੇ, ਵੱਧ ਤੋਂ ਵੱਧ ਇਸ ਵੀਡੀਓ ਨੂੰ ਵਾਇਰਲ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾਈ ਜਾਵੇ ਜਿਹੜੇ ਇਸ ਤਰ੍ਹਾਂ ਦਾ ਗੰਦ ਪਾ ਰਹੇ ਨੇ। ਬਾਕੀ ਸਾਰਿਆਂ ਦਾ ਧੰਨਵਾਦ।
ਕੱਟ। ਬਸ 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 ਬਸ, ਆਪਾਂ ਬਹਿਸ ਕਰਨੀ ਚੱਕ।
ਤੋਂ ਫੋਨ ਆਇਆ, ਚੰਡੀਗੜ੍ਹ ਤੋਂ ਫੋਨ ਆਇਆ, ਉਹ ਕਹਿੰਦੇ ਜੀ ਅਸੀਂ ਤੁਹਾਡੀ ਸਪੋਰਟ ਆ, ਜਦੋਂ ਵੀ ਤੁਸੀਂ ਕਹੋਗੇ ਆਰਥਿਕ ਤੌਰ ਤੇ ਲੋੜ ਆ ਜਾਂ ਤੁਹਾਨੂੰ ਸਾਡੀ ਸਹਾਇਤਾ ਦੀ ਲੋੜ ਆ, ਅਸੀਂ ਹਰ ਪੱਖ ਤੋਂ ਤੁਹਾਡੀ ਸਹਾਇਤਾ ਕਰਨ ਦੇ ਲਈ ਜਿਹੜੇ ਅੱਗੇ ਆਵਾਂਗੇ। ਪਰ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਸਾਬਕਾ ਸਰਪੰਚ ਸਾਹਿਬ ਵੀ ਬੈਠੇ ਆ ਤੇ ਕੱਲ ਉਹ ਸਰਪੰਚ ਸਾਹਿਬ ਨੂੰ ਅੱਜ ਕੰਮ ਹੋ ਗਿਆ, ਉਹ ਵੀ ਆਉਂਦੇ ਆ। ਵੀ ਖੁਸ਼ੀ ਦੀ ਗੱਲ ਇਹ ਆ, ਪਿੰਡ ਦੀਆਂ ਦੋਹਾਂ ਪੰਚਾਇਤਾਂ ਨੇ ਤੇ ਪਿੰਡ ਦੇ ਸਮੂਹ ਲੋਕਾਂ ਨੇ ਆਪਣਾ ਬਹੁਤ ਵੱਡਾ ਸਾਥ ਦਿੱਤਾ। ਬਹੁਤ ਸਾਰੇ ਲੋਕ ਸੋਚਦੇ ਆ ਕਿ ਯਾਰ ਉਹਨਾਂ ਦਾ ਆਪਾਂ ਕਰ ਲਾਂਗੇ, ਸਭ ਕੁਝ ਕਰ ਸਕਦੇ ਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਘਟਨਾ ਦੱਸਦਾ, ਪਿੱਛੇ ਜੇ ਇੱਕ ਫਰੀਦਕੋਟ ਦੇ ਵਿੱਚ।